ਉਸ ਆਦਮੀ ਦੇ ਉਹਨੂੰ ਕਿਸੇ ਨਾ ਕਿਸੇ ਤਰੀਕੇ, ਜੇ ਉਹ ਨਹੀਂ ਕਾਬੂ ਆਉਂਦਾ, ਸਾਮ ਦਾਮ ਦੰਡ ਭੇਦ, ਇਹ ਸਿਸਟਮ ਇੰਨਾ ਕਰਪਟ ਹੈ ਕਿ ਚਾਰ ਚਾਰ ਪੰਜ ਪੰਜ ਮੰਜ਼ਲਾ ਇਲੀਗਲ ਬਿਲਡਿੰਗਾਂ ਸ਼ਹਿਰ 'ਚ ਜਿਹੜੀਆਂ ਬਣਦੀਆਂ ਪਈਆਂ ਵਾ, ਜੇ ਉਹਨੂੰ ਰੁਕਵਾਉਣ ਲਈ ਕੋਈ ਆਵਾਜ਼ ਚੱਕਦਾ ਵਾ ਤਾਂ ਉਹਨੂੰ ਕਿਸੇ ਨਾ ਕਿਸੇ ਚੱਕਰ 'ਚ ਫਸਾ ਦਿਓ। ਅਗਰ ਸਰੀਰ ਗੰਦਾ ਹੁੰਦਾ ਤਾਂ ਹੋਏਗਾ, ਆਤਮਾ ਗੰਦੀ ਨਹੀਂ ਹੋਣ ਦਿਆਂਗਾ। ਮੈਂ ਇਹਦੇ ਖਿਲਾਫ ਆਵਾਜ਼ ਜ਼ਰੂਰ ਚੁੱਕਾਂਗਾ ਔਰ ਆਵਾਜ਼ ਜਾਰੀ ਹੈ ਦੋਸਤ, ਹਲੇ ਇਸ ਦੇਸ਼ ਦਾ ਕਾਨੂੰਨ ਜ਼ਿੰਦਾ ਵਾ। ਸਿੱਧੇ ਸਵਾਲ ਇਹ ਵਾ ਆਪਣੇ ਨਗਰ ਨਿਗਮ ਕਾਰਪੋਰੇਸ਼ਨ ਨੂੰ ਕਿ ਮੰਨਦਾ ਕਿ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਕੋਈ ਲਾਇਬਿਲਟੀ ਨਹੀਂ ਹੈ, ਲੇਕਿਨ ਉਹ 109 ਮੁਲਾਜ਼ਮ ਜਿਹੜੇ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਪਏ ਆ, ਉਹ ਕੰਮ ਤਾਂ ਨਗਰ ਨਿਗਮ ਕਾਰਪੋਰੇਸ਼ਨ ਦਾ ਕਰਦੇ ਪਏ ਨਾ। ਸੋ ਇਹਨਾਂ ਲੋਕਾਂ ਦੀ ਹੱਕ ਦੀ ਆਵਾਜ਼ ਬਣ ਕੇ ਮੈਂ ਇੱਥੇ ਪਹੁੰਚਿਆ ਵਾਂ ਔਰ ਮੈਂ ਚਾਹੁੰਦਾ ਵਾਂ ਕਿ ਇਹਨਾਂ ਦਾ ਹੱਕ ਇਹਨਾਂ ਨੂੰ ਮਿਲੇ, ਕਿਉਂਕਿ 3 ਮਹੀਨੇ ਹੋਣ ਤੇ ਆ ਗਏ, ਇਹਨਾਂ ਨੂੰ ਸੈਲਰੀ ਨਹੀਂ। ਨਗਰ ਨਿਗਮ, ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਨਗਰ ਨਿਗਮ ਜਿਹਨੂੰ ਕਾਰਪੋਰੇਸ਼ਨ ਆਫਿਸ ਲੁਧਿਆਣਾ ਕਿਹਾ ਜਾਂਦਾ ਵਾ ਦੋਸਤ, ਅਗਰ ਨਗਰ ਨਿਗਮ ਇਸ ਦੇ ਦਫ਼ਤਰ ਨੂੰ ਮੈਂ ਇਹ ਕਹਾਂਗਾ ਕਿ ਚਾਰ ਜ਼ੋਨ ਪੈਂਦੇ ਆ, A, B, C, D। Nagar Nigam ਕਹਿੰਦੇ ਆ ਕਿ ਨਗਰ ਨਿਗਮ ਸ਼ਹਿਰ ਦੇ ਡਿਵੈਲਪਮੈਂਟ ਬਾਰੇ ਸੋਚਦਾ ਵਾ, ਸ਼ਹਿਰ ਦੀ ਤਰੱਕੀ ਬਾਰੇ ਧਿਆਨ ਦਿੰਦਾ, ਲੇਕਿਨ ਮੈਂ ਆਪਣੇ ਲੁਧਿਆਣੇ ਦੇ ਨਗਰ ਨਿਗਮ ਬਾਰੇ ਅਗਰ ਘੁਟਾਲਿਆਂ ਵਾਲਾ ਨਗਰ ਨਿਗਮ ਨਾਮ ਪਾ ਦਿਆਂ ਜਾਂ ਕਿਆ ਰੱਖ ਦਿਆਂ ਤਾਂ ਇਹ ਕੋਈ ਆਮ ਜਿਹੀ ਗੱਲ ਹੋਏਗੀ, ਮਾਮੂਲੀ ਜਿਹੀ ਗੱਲ ਹੋਏਗੀ। ਅਸੀਂ ਆਏ ਦਿਨ ਸੁਣਦੇ ਆਏ ਆ ਕਿ 10-10% ਦੀ ਕਿਸ ਤਰੀਕੇ ਦੇ ਨਾਲ ਧਾਂਦਲੀਆਂ ਨਗਰ ਨਿਗਮ ਚੱਲਦੀਆਂ ਪਈਆਂ। ਅਸੀਂ ਆਏ ਦਿਨ ਸੁਣਦੇ ਆਏ ਆ ਕਿ ਕੂੜੇ ਦੇ ਡੰਪ ਦੇ ਨਾਮ ਦੇ ਉੱਤੇ ਕਿਵੇਂ ਧਾਂਦਲੀਆਂ, O&M cell 'ਚ ਕਿਵੇਂ ਧਾਂਦਲੀਆਂ, ਸੀ ਜ਼ੋਨ ਦੇ ਵਿੱਚ 82, 82, ਜੀ ਹਾਂ, 82 ਲੱਖ ਰੁਪਏ ਦੀਆਂ ਪ੍ਰਾਪਰਟੀ ਟੈਕਸ ਬ੍ਰਾਂਚ ਵੱਲੋਂ ਇੱਕ ਇੱਕ ਕੰਪਨੀ ਦੀ ਹੈ ਫਲੈਟਸ ਦੀਆਂ, ਜਿਹੜਾ ਕਿ ਕਮਰਸ਼ੀਅਲ ਆਂਦਾ ਵਾ, ਉਹਦੀਆਂ ਇੰਡਸਟਰੀਅਲ ਤੇ ਰੈਜ਼ੀਡੈਂਸ਼ੀਅਲ ਰਸੀਦਾਂ ਕੱਟ ਦਿੱਤੀਆਂ ਜਾਂਦੀਆਂ, ਲੇਕਿਨ ਰਸੀਦਾਂ 82 ਲੱਖ ਦੀਆਂ ਨਹੀਂ, ਨੋਟਿਸ ਜ਼ਰੂਰ 82 ਲੱਖ ਦਾ ਭੇਜਿਆ ਜਾਂਦਾ ਵਾ, ਲੇਕਿਨ ਰਸੀਦਾਂ ਜਾਣਦੇ ਹੋ 19,54,000 ਰੁਪਏ ਦੀਆਂ ਰਸੀਦਾਂ ਲਗਭਗ ਕੱਟੀਆਂ ਜਾਂਦੀਆਂ ਵਾ। ਔਰ ਜਦੋਂ ਇਹ ਮਾਮਲਾ ਮੀਡੀਆ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਜਗ ਜ਼ਾਹਿਰ ਹੋਣ ਦਾ ਆਂਦਾ ਵਾ, ਤਾਂ ਆਊਟਸੋਰਸ ਤੇ ਰੱਖੇ ਇੱਕ ਮੈਡਮ ਦੇ ਉੱਤੇ, ਜਿਹੜੀ ਸਿਰਫ ਰਸੀਦਾਂ ਵਿਚਾਰੀ ਨੇ ਕੱਟੀਆਂ ਸੀਗੀਆਂ, ਉਹਨੂੰ ਟਰਮੀਨੇਟ ਕੀਤਾ ਜਾਂਦਾ ਵਾ। ਕੀ ਉਹ ਟਰਮੀਨੇਟ ਕਰਨ ਵਾਲੀ ਜਿਹੜੀ ਮੈਡਮ ਹੈ, ਮੈਂ ਇਹ ਪੁੱਛਣਾ ਚਾਹੁੰਦਾ ਅੱਜ ਇਸ ਸਿਸਟਮ ਤੋਂ ਕਿ ਉਹ ਰਸੀਦਾਂ, ਉਹਨਾਂ ਦਾ ਤਾਂ ਕੰਮ ਹੈ ਰਸੀਦਾਂ ਕੱਟਣਾ, ਲੇਕਿਨ ਉਹ ਇੰਸਪੈਕਟਰ, ਉਹ ਅਫਸਰ ਜਿਨ੍ਹਾਂ ਨੇ ਰਿਪੋਰਟ ਬਣਾਈ, ਉਹਨਾਂ ਨੇ ਤਾਂ ਉਹੀ ਕਰਨਾ ਹੈ, ਉਹਨਾਂ ਨੇ ਤਾਂ ਉਹੀ ਕਰਨਾ ਹੈ। ਜੇ ਕੋਈ ਆਦਮੀ ਆਵਾਜ਼ ਚੱਕਦਾ ਵਾ ਇਲੀਗਲ ਬਿਲਡਿੰਗਾਂ ਬਾਰੇ, ਤਾਂ ਉਸ ਆਦਮੀ ਦੇ ਉਹਨੂੰ ਕਿਸੇ ਨਾ ਕਿਸੇ ਤਰੀਕੇ, ਜੇ ਉਹ ਨਹੀਂ ਕਾਬੂ ਆਉਂਦਾ, ਸਾਮ ਦਾਮ ਦੰਡ ਭੇਦ, ਇਹ ਸਿਸਟਮ ਇੰਨਾ ਕਰਪਟ ਹੈ ਕਿ ਚਾਰ ਚਾਰ ਪੰਜ ਪੰਜ ਮੰਜ਼ਲਾ ਇਲੀਗਲ ਬਿਲਡਿੰਗਾਂ ਸ਼ਹਿਰ 'ਚ ਜਿਹੜੀਆਂ ਬਣਦੀਆਂ ਪਈਆਂ ਵਾ, ਜੇ ਉਹਨੂੰ ਰੁਕਵਾਉਣ ਲਈ ਕੋਈ ਆਵਾਜ਼ ਚੱਕਦਾ ਵਾ ਤਾਂ ਉਹਨੂੰ ਕਿਸੇ ਨਾ ਕਿਸੇ ਚੱਕਰ 'ਚ ਫਸਾ ਦਿਓ, ਉਹਨੂੰ ਕੋਈ ਸਨੈਚ ਕੀਤੀਆਂ, ਕੋਈ ਟਰਮੀਨੇਟ ਕੀਤੀਆਂ, ਕੋਈ ਇਹ ਕਹਾਂਗਾ ਟੈਂਡਰ ਕੀਤੀਆਂ, ਕੋਈ ਇਹ ਕਹਾਂਗਾ ਤੋੜ ਮਰੋੜ ਕੇ ਕੋਈ ਆਡੀਓ ਵਾਇਰਲ ਕਰ ਦਿਓ, ਕੋਈ ਬੰਦੇ ਉਹਦੇ ਖਿਲਾਫ ਖੜੇ ਕਰ ਦਿਓ। ਸੋ ਇਹ ਚੀਜ਼ਾਂ ਪੁਰਾਣੀਆਂ ਹੁੰਦੀਆਂ ਆਈਆਂ ਵਾ। ਜਦੋਂ ਮੈਂ ਸੱਚਾ ਯਾਦਵ ਬਣ ਕੇ ਕੰਮ ਸ਼ੁਰੂ ਕੀਤਾ ਸੀਗਾ ਨਾ, ਤਾਂ ਮੈਨੂੰ ਉਦੋਂ ਵੀ ਕਿਹਾ ਸੀਗਾ ਕਿ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਆਹ ਚੀਜ਼ਾਂ ਹੁੰਦੀਆਂ ਵਾ, ਇਹ ਚੀਜ਼ਾਂ ਹੁੰਦੀਆਂ ਵਾ। ਲੇਕਿਨ ਮੈਂ ਉਸ ਦਿਨ ਇਹ ਆਪਣੇ ਆਪ ਨਾਲ ਵਾਅਦਾ ਕੀਤਾ ਸੀਗਾ ਕਿ ਅਗਰ ਸਰੀਰ ਗੰਦਾ ਹੁੰਦਾ ਤਾਂ ਹੋਏਗਾ, ਆਤਮਾ ਗੰਦੀ ਨਹੀਂ ਹੋਣ ਦਿਆਂਗਾ। ਮੈਂ ਇਹਦੇ ਖਿਲਾਫ ਆਵਾਜ਼ ਜ਼ਰੂਰ ਚੁੱਕਾਂਗਾ ਔਰ ਆਵਾਜ਼ ਜਾਰੀ ਹੈ ਦੋਸਤ। ਹਲੇ ਇਸ ਦੇਸ਼ ਦਾ ਕਾਨੂੰਨ ਜ਼ਿੰਦਾ ਵਾ, ਜ਼ਿੰਦਾ ਵਾ। ਸੋ ਇਹ ਚੀਜ਼ਾਂ ਆਪਾਂ ਜ਼ਰੂਰ ਕਰਾਂਗੇ। ਲੇਕਿਨ ਅੱਜ ਜਿਸ ਮਕਸਦ ਵਾਸਤੇ ਮੈਂ ਇੱਥੇ ਡੀ ਜ਼ੋਨ ਆਇਆ ਹੋਇਆ ਸੀਗਾ, ਉਹ ਮਕਸਦ ਮੈਂ ਹਮੇਸ਼ਾ ਕਹਿੰਦਾ ਕਿ ਮੇਰਾ ਕਿਸੇ ਨਿੱਜੀ ਪਰਸਨਲੀ ਕਿਸੇ ਆਦਮੀ ਦੇ ਨਾਲ ਵੀ ਨਾ ਕੋਈ ਦੁਸ਼ਮਣੀ ਸੀ, ਨਾ ਕੋਈ ਦੁਸ਼ਮਣੀ ਹੈ, ਨਾ ਹੋਏਗੀ। ਮੈਂ ਤਾਂ ਸਹੀ ਔਰ ਗਲਤ ਦੀ ਲੜਾਈ ਦੋਸਤ ਹਮੇਸ਼ਾ ਲੜਦਾ ਵਾਂ। ਸੋ ਅੱਜ ਮੈਂ ਇੱਥੇ ਡੀ ਜ਼ੋਨ ਆਇਆ ਸੀਗਾ ਕੁਝ ਅੱਛੇ ਵਾਸਤੇ। ਉਹ ਅੱਛਾ ਇਹ ਸੀਗਾ ਜੋ ਕਿ ਗਲਤ ਹੋ ਰਿਹਾ ਵੈ ਕੁਝ ਲੋਕਾਂ ਦੇ ਨਾਲ। ਸਾਡੇ ਨਗਰ ਨਿਗਮ ਲੁਧਿਆਣੇ ਦੇ ਵਿੱਚ ਪ੍ਰਾਪਰਟੀ ਟੈਕਸ ਬ੍ਰਾਂਚ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਚਾਰ ਜ਼ੋਨਾਂ ਦੇ ਵਿੱਚ ਚਾਰ ਅਲੱਗ-ਅਲੱਗ ਇਹੋ ਜਿਹੇ ਕਮਰੇ ਬਣੇ ਹੋਏ ਆ ਜਿੱਥੇ ਪ੍ਰਾਪਰਟੀ ਟੈਕਸ ਭਰਿਆ ਜਾਂਦਾ ਹੈ ਔਰ ਲਗਭਗ 109 ਦੇ ਕਰੀਬ ਆਊਟਸੋਰਸ ਤੇ, ਆਊਟਸੋਰਸ ਮੀਨਸ ਪ੍ਰਾਈਵੇਟ ਮੁਲਾਜ਼ਮ ਇੱਥੇ ਰੱਖੇ ਗਏ ਹੈ ਇਸ ਪ੍ਰਾਪਰਟੀ ਟੈਕਸ ਬ੍ਰਾਂਚ ਦੇ ਵਿੱਚ ਔਰ ਇਹ ਸਾਰੇ ਮੁਲਾਜ਼ਮ ਇੱਕ ਕੰਪਨੀ ਦੁਆਰਾ ਕਰਾਰ ਕਰਕੇ ਰੱਖੇ ਗਏ ਹੈ, Indian Security Service. Indian Security Service ਦੁਆਰਾ 109 ਬੰਦੇ ਜਿਹੜੇ ਰੱਖੇ ਗਏ ਹੈ, ਇਹ ਉਹਨਾਂ ਦੇ ਜਿਹੜਾ ਕਰਾਰ, ਜਿਹੜਾ ਬੌਂਡ ਕਾਰਪੋਰੇਸ਼ਨ ਨਾਲ ਸਾਈਨ ਹੋਇਆ ਕੰਪਨੀ ਦਾ, ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ, ਮੈਂ ਤੁਹਾਨੂੰ ਦਿਖਾਣਾ ਵੀ ਚਾਹਾਂਗਾ, "The contracting agency shall be responsible for timely statutory payment in respect of supplied manpower and there shall be any responsibility of municipal corporation." ਕਿ ਉਸ ਕੰਪਨੀ ਦੀ ਜ਼ਿੰਮੇਵਾਰੀ ਹੋਏਗੀ ਉਹਨਾਂ 109 ਮੁਲਾਜ਼ਮਾਂ ਨੂੰ ਸੈਲਰੀ ਦੀ। ਉਹਨਾਂ 109 ਮੁਲਾਜ਼ਮਾਂ ਦੀ ਜਿਹੜੀ ਸੈਲਰੀ ਹੈ, ਉਹ ਕੰਪਨੀ ਨੇ ਧਿਆਨ ਦੇਣਾ ਵਾ, ਕੰਪਨੀ ਵੱਲੋਂ ਰੱਖੇ ਗਏ ਹੈ, ਕਾਰਪੋਰੇਸ਼ਨ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। That if the contractor violates any of the term and condition of the agreement or commits any fault of the service are not to be entire satisfaction official MCL, penalty relating deduction up to maximum 10% amount of the bill particular month will be imposed. ਸੋ 10% ਜੁਰਮਾਨਾ ਲਗਾਇਆ ਜਾਏਗਾ ਜੇ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਉਸ ਕੰਪਨੀ ਵੱਲੋਂ ਵਰਤੀ ਗਈ ਹੈ। ਹਰ ਸਾਲ ਇਹ ਕੰਪਨੀ ਲਗਭਗ 2022 ਦੀ ਟੈਂਡਰ ਦੀ ਕਾਪੀ ਵੀ ਮੇਰੇ ਕੋਲ ਹੈ, 23 ਦੀ ਵੀ ਹੈ, ਤੇ ਸੁਣਨ ਚ ਆਇਆ ਵਾ ਕਿ ਅੱਗੇ ਟਰਮੀਨੇਟ, ਅੱਗੇ ਇਸੇ ਟੈਂਡਰ ਨੂੰ ਅੱਗੇ ਐਕਸਟੈਂਡ ਕਰ ਦਿੱਤਾ ਜਾਂਦਾ ਹੈ। ਇਸੇ ਕੰਪਨੀ ਨੂੰ ਹੀ ਉਹ ਟੈਂਡਰ ਐਕਸਟੈਂਡ ਕੀਤਾ ਗਿਆ, 22 ਤੋਂ ਬਾਅਦ 23, 23 ਤੋਂ ਬਾਅਦ 24 ਤੇ 25। ਤੇ ਹੁਣ ਕਹਿੰਦੇ ਬਈ ਜੀ ਟੈਂਡਰ, ਮੇਰੀ ਉੱਪਰ ਜਿਹੜੀ ਗੱਲ ਹੋਈ ਹੈ ਪੀਏ ਸਾਹਿਬ ਨਾਲ, ਮੈਡਮ ਦੇ, ਕਮਿਸ਼ਨਰ ਸਾਹਿਬ ਦੇ, ਉਹਨਾਂ ਦਾ ਕਹਿਣਾ ਵਾ ਕਿ ਇਹ ਜਿਹੜਾ ਟੈਂਡਰ ਇਹ ਜਿਹੜਾ ਹੈਗਾ ਵਾ, ਇਹ ਐਕਸਟੈਂਡ ਕਰਨ ਦੇ ਵਿੱਚ ਟਾਈਮ ਲੱਗੇਗਾ, ਇਹ ਕਿਸ ਉਸੇ ਕੰਪਨੀ ਨੂੰ ਦੇਣਾ ਵਾ ਜਾਂ ਦੂਜੀ ਕੰਪਨੀ ਨੂੰ ਦੇਣਾ ਵਾ, ਇਹ ਥੋੜਾ ਟਾਈਮ ਲੱਗਦਾ, ਇਸ ਕਰਕੇ ਹੋਇਆ। ਲੇਕਿਨ ਮੇਰਾ ਸਿੱਧੇ ਸਵਾਲ ਇਹ ਵਾ ਆਪਣੇ ਨਗਰ ਨਿਗਮ ਕਾਰਪੋਰੇਸ਼ਨ ਨੂੰ ਕਿ ਮੰਨਦਾ ਕਿ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਕੋਈ ਲਾਇਬਿਲਟੀ ਨਹੀਂ ਹੈ, ਲੇਕਿਨ ਉਹ 109 ਮੁਲਾਜ਼ਮ ਜਿਹੜੇ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਪਏ ਆ, ਉਹ ਕੰਮ ਤਾਂ ਨਗਰ ਨਿਗਮ ਕਾਰਪੋਰੇਸ਼ਨ ਦਾ ਕਰਦੇ ਪਏ ਨਾ। ਉਹ 109 ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਵੀ ਘੱਟੋ ਘੱਟ ਹਰ ਇੱਕ ਆਦਮੀ ਨਾਲ 109 ਮੁਲਾਜ਼ਮ ਜਿਹੜੇ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਪਏ ਆ, ਉਹ ਕੰਮ ਤਾਂ ਨਗਰ ਨਿਗਮ ਕਾਰਪੋਰੇਸ਼ਨ ਦਾ ਕਰਦੇ ਪਏ ਨਾ। ਉਹ 109 ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਵੀ ਘੱਟੋ ਘੱਟ ਹਰ ਇੱਕ ਆਦਮੀ ਨਾਲ 4 ਤੋਂ 5 ਜੀ ਘਰ ਦੇ ਜੁੜੇ ਹੋਣਗੇ। ਲਗਭਗ 109 ਨਹੀਂ, ਫਿਰ ਤਾਂ 500, 550 ਹੋ ਗਏ। 550 ਲੋਕਾਂ ਦਾ ਪੇਟ ਇਸ ਨੌਕਰੀ ਤੋਂ, ਉਹਨਾਂ ਦੀ ਨੌਕਰੀ ਤੋਂ, ਜਿਹੜੀ ਆਊਟਸੋਰਸ ਤੇ ਪ੍ਰਾਈਵੇਟ ਨੌਕਰੀ ਕਾਰਪੋਰੇਸ਼ਨ 'ਚ ਉਹ ਕਰਦੇ ਪਏ ਆ, ਉਹਨਾਂ ਸਿਰ ਤੇ ਕੱਢਦੇ। ਲਗਭਗ ਤੁਸੀਂ ਜਾਣ ਕੇ ਸੁਣ ਕੇ ਹੈਰਾਨ ਹੋਵੋਗੇ ਕਿ ਉਹਨਾਂ ਦੀ ਸੈਲਰੀ 11 ਤੋਂ 12 ਹਜ਼ਾਰ, ਸਿਰਫ 11 ਤੋਂ 12 ਹਜ਼ਾਰ ਮਹਿਜ਼ ਉਹਨਾਂ ਦੀ ਸੈਲਰੀ ਹੈ। ਹੁਣ ਤੁਸੀਂ ਸੋਚ ਕੇ ਦੇਖੋ, ਉਸ 11 ਤੋਂ 12 ਹਜ਼ਾਰ ਦੇ ਵਿੱਚ ਬੱਚਿਆਂ ਦੀ ਪੜ੍ਹਾਈਆਂ, ਕਿਤਾਬਾਂ, ਬੀਤੇ ਦਿਨੋਂ ਮਾਰਚ ਦੀ ਸਕੂਲ ਦੀਆਂ ਫੀਸਾਂ ਵੀ ਦੇਣੀਆਂ ਪਈਆਂ ਹੋਣਗੀਆਂ, ਘਰ ਦਾ ਦਵਾ ਦਾਰੂ ਦਾ ਖਰਚਾ ਕਿੱਥੋਂ? 3 ਮਹੀਨੇ ਲਗਭਗ ਹੋਣ ਤੇ ਆ ਗਏ, ਤੀਸਰਾ ਮਹੀਨਾ ਵਾ, ਉਹਨਾਂ ਨੂੰ ਸੈਲਰੀ ਨਹੀਂ ਮਿਲੀ। ਸੋ ਮੈਂ ਅੱਜ ਨਗਰ ਨਿਗਮ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਇਹੀ ਬੇਨਤੀ ਕਰਨ ਆਇਆ ਸੀ ਕਿ ਸਾਹਿਬ, ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਉਹਨਾਂ ਚੀਜ਼ਾਂ ਵੱਲ ਧਿਆਨ ਦਿਓ। ਜੇ ਸ਼ਹਿਰ ਦੀ ਤਰੱਕੀ ਚਾਹੁੰਦੇ ਹੋ, ਡਿਵੈਲਪਮੈਂਟ ਚਾਹੁੰਦੇ ਹੋ, ਤਾਂ ਮੁਲਾਜ਼ਮਾਂ ਦਾ ਇਹ ਚੀਜ਼ਾਂ ਦਾ ਖਿਆਲ ਰੱਖਣਾ ਪਏਗਾ। ਜੇ 3-3 ਮਹੀਨੇ ਤੇ ਉਹਨਾਂ ਨੂੰ ਸੈਲਰੀ ਨਹੀਂ ਮਿਲੇਗੀ ਤਾਂ ਕਿਵੇਂ ਘਰ ਚੱਲਣਗੇ?
ਤੁਸੀਂ ਹੁਣ ਅੰਦਰ ਲੈਟਰ ਦੇ ਕੇ ਆਏ ਆ ਤੇ ਉਹਨਾਂ ਦਾ ਕੀ ਕਹਿਣਾ ਹੈਗਾ?
ਦੇਖੋ, ਉਹ ਕਹਿੰਦੇ ਜੀ ਬਿਲਕੁਲ ਕਮਿਸ਼ਨਰ ਸਾਹਿਬ ਬੈਠੇ ਨਹੀਂ ਹੋਏ ਸੀਗੇ, ਉਹਨਾਂ ਤਾਂ ਕਹਿੰਦੇ ਗੱਲ ਪਹੁੰਚਾਈ ਜਾਏਗੀ ਔਰ ਆ ਡਾਇਰੀ ਨੰਬਰ ਲਗਾ ਕੇ ਉਹਨਾਂ ਨੇ ਮੈਨੂੰ ਦਿੱਤਾ ਵਾ, ਡਾਇਰੀ ਨੰਬਰ ਲਗਾ ਕੇ ਮੈਂ ਉਹਨਾਂ ਤੋਂ ਲਿੱਤਾ ਵਾ। ਸੋ ਇਹਦਾ ਜਵਾਬ ਮੈਂ ਜ਼ਰੂਰ ਆ ਕੇ ਦੁਬਾਰਾ ਮੰਗਾਂਗਾ। ਸੋ ਜੇ ਜਵਾਬ ਨਹੀਂ ਮਿਲਦਾ ਤਾਂ ਮੈਂ ਇਹਦੀ ਆਵਾਜ਼ ਉੱਪਰ ਵੀ ਲੈ ਕੇ ਜਾਵਾਂਗਾ, ਕਿਉਂਕਿ ਮੈਂ ਫੇਰ ਕਹਾਂਗਾ ਕਿ ਮੈਂ ਹਮੇਸ਼ਾ ਸਹੀ ਔਰ ਗਲਤ ਲਈ ਆਵਾਜ਼ ਚੁੱਕੀ ਹੈ। ਮੈਂ ਅੱਜ ਫੇਰ ਇੱਥੇ ਆਇਆ ਵਾਂ। ਅਗਰ ਕਾਰਪੋਰੇਸ਼ਨ 'ਚ ਲੋਕ ਕੰਮ ਕਰਦੇ ਪਏ ਹੈ ਤਾਂ ਇਹ ਵੀ ਕੋਈ ਬਗਾਨੇ ਨਹੀਂ ਹੈ, ਮੇਰੇ ਆਪਣੇ ਲੁਧਿਆਣੇ ਸ਼ਹਿਰ ਦੇ ਹੀ ਬੰਦੇ ਹੈ। ਸੋ ਇਹਨਾਂ ਲੋਕਾਂ ਦੀ ਹੱਕ ਦੀ ਆਵਾਜ਼ ਬਣ ਕੇ ਮੈਂ ਇੱਥੇ ਪਹੁੰਚਿਆ ਵਾਂ ਔਰ ਮੈਂ ਚਾਹੁੰਦਾ ਵਾਂ ਕਿ ਇਹਨਾਂ ਦਾ ਹੱਕ ਇਹਨਾਂ ਨੂੰ ਮਿਲੇ, ਕਿਉਂਕਿ 3 ਮਹੀਨੇ ਹੋਣ ਤੇ ਆ ਗਏ, ਇਹਨਾਂ ਨੂੰ ਸੈਲਰੀ ਨਹੀਂ ਹਾਲੇ ਤੱਕ ਮਿਲੀ।
ਗੌਰਵ ਜੀ, ਤੁਸੀਂ ਇਹ
ਪਹੁੰਚਣਾ ਚਾਹੀਦਾ ਦੋਸਤ, ਸਾਨੂੰ ਪੁੱਛਣਾ ਚਾਹੀਦਾ ਵਾ। ਦੇਖੋ, ਜੇ ਜਦੋਂ ਕੁਝ ਗਲਤ ਹੁੰਦਾ ਵਾ ਤਾਂ ਅਸੀਂ ਲੋਕ ਆਵਾਜ਼ ਚੱਕਦੇ ਹਾਂ, ਚੱਕਦੇ ਹਾਂ ਨਾ। ਜੇ ਕੋਈ ਕਾਰਪੋਰੇਸ਼ਨ ਦੇ ਲੋਕ ਗਲਤ ਕਰਦੇ ਆ ਤਾਂ ਅਸੀਂ ਇਹਨਾਂ ਦੇ ਖਿਲਾਫ ਆਵਾਜ਼ ਚੱਕਦੇ ਹਾਂ ਨਾ। ਤਾਂ ਅੱਜ ਜੇ ਇਹਨਾਂ ਨਾਲ ਗਲਤ ਹੋ ਰਿਹਾ ਵਾ ਤਾਂ ਸਾਨੂੰ ਆਵਾਜ਼ ਕਿਉਂ ਨਹੀਂ ਚੱਕਣੀ ਚਾਹੀਦੀ? ਦੇਖੋ, ਗਲਤ ਮੈਂ ਹਮੇਸ਼ਾ ਕਹਿੰਦਾ ਕਿ ਕੋਈ ਪਾਰਟਿਕੂਲਰ ਬੰਦਾ ਗਲਤ ਨਹੀਂ ਹੁੰਦਾ, ਸਿਸਟਮ ਗਲਤ ਹੈ। ਲੜਾਈ ਸਿਸਟਮ ਨਾਲ ਹੋਣੀ ਚਾਹੀਦੀ ਹੈ। ਸੋ ਅੱਜ ਇਹਨਾਂ ਬੰਦਿਆਂ ਨਾਲ ਧੱਕਾ ਹੋ ਰਿਹਾ। ਮੇਰੇ ਕੋਲ ਮੈਂ ਕਹਾਂਗਾ ਕਿ ਮੈਂ ਹੁਣ ਨਾਮ ਨਹੀਂ ਲਾਂਗਾ, ਇਹਨਾਂ ਲੋਕ ਜਦੋਂ ਇਹ ਮੇਰੇ ਕੋਲ ਚੱਲ ਕੇ ਆਏ ਤਾਂ ਇਹਨਾਂ ਦੀ ਅੱਖਾਂ ਦੇ ਜਿਹੜੇ ਆਂਸੂ ਸੀਗੇ, ਉਹ ਸਾਰੀ ਕਹਾਣੀ ਬਿਆਨ ਕਰਦੇ ਪਏ ਸੀਗੇ। ਸੋ ਮੈਂ ਫੇਰ ਇਹੀ ਕਹਾਂਗਾ, ਕਿ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ। ਇਹਨੂੰ ਬੰਦ ਕਰ ਦੇ ਵੀਰੇ, ਕੀ ਫਾਇਦਾ ਸਾਰਾ, ਮਜ਼ਾ ਨਹੀਂ ਆਇਆ।
ਆਸ਼ਵਾਸਨ ਦਿੱਤਾ, ਤੁਸੀਂ ਦੱਸਦੇ ਪਏ ਵੀ ਡਾਇਰੀ 'ਚ ਨੰਬਰ ਮੈਂ ਲੈ ਕੇ ਆਇਆ ਵਾਂ, ਤੇ ਜੇ ਹੁਣ ਇਹ ਜਿਹੜੀ ਆ ਮੰਗ ਹੈ ਤੁਹਾਡੀ ਕਿ 109 ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੈਲਰੀਆਂ ਦਿੱਤੀਆਂ ਜਾਣ, ਤੇ ਉਸ ਤੋਂ ਬਾਅਦ ਅਗਲਾ।
ਦੇਖੋ, ਜਿਹੜਾ ਕੰਮ ਮੈਂ ਕਰ ਰਿਹਾ ਨਾ, ਇਹ ਕੰਮ ਵੈਸੇ ਤਾਂ ਬਣਦਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦਾ ਵਾ, ਇਹ ਬਣਦਾ ਤਾਂ ਦੇਖੋ ਸਾਡੇ ਸਿਸਟਮ, ਸਾਡੇ ਸਿਆਸਤਦਾਨਾਂ ਵਾ। ਦੇਖੋ, ਕਾਰਪੋਰੇਸ਼ਨ ਇਹਦੇ ਸਾਫ਼ ਲਿਖਿਆ ਹੋਇਆ ਕਿ ਕਾਰਪੋਰੇਸ਼ਨ ਦਾ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਉਹ ਬੰਦੇ ਉਸ ਕੰਪਨੀ, ਉਹ ਜਿਹੜੀ ਕੰਪਨੀ ਹੈ ਇੰਡੀਅਨ ਸਿਕਿਉਰਿਟੀ ਸਰਵਿਸ ਕੰਪਨੀ ਹੈ, ਉਸ ਦੁਆਰਾ ਰੱਖੇ ਗਏ ਹੈ। ਉਹਨਾਂ ਦਾ ਪੇਮੈਂਟ ਦਾ ਕਿਸੇ ਤਰ੍ਹਾਂ ਦਾ ਲੈਣਾ ਦੇਣਾ ਕਾਰਪੋਰੇਸ਼ਨ ਨਾਲ ਨਹੀਂ ਹੈ, ਲੇਕਿਨ ਉਹ ਬੰਦੇ ਕਾਰਪੋਰੇਸ਼ਨ 'ਚ ਕੰਮ ਕਰਦੇ ਪਏ ਹੈ, ਕਾਰਪੋਰੇਸ਼ਨ ਦਾ ਕੰਮ ਕਰਦੇ ਪਏ ਹੈਗੇ ਆ। ਸੋ ਮੈਂ ਇਹੀ ਬੇਨਤੀ, ਮੈਂ ਰਿਕੁਐਸਟ ਕਰਨ ਕਮਿਸ਼ਨਰ ਸਾਹਿਬ ਕੋਲ ਆਇਆ ਵਾਂ ਕਿ ਕਮਿਸ਼ਨਰ ਸਾਹਿਬ, ਉਸ ਕੰਪਨੀ ਨੂੰ, ਤੁਹਾਡਾ ਕਰਾਰ ਉਸ ਕੰਪਨੀ ਨਾਲ 2 ਮਹੀਨੇ ਬਾਅਦ ਹੁੰਦਾ ਵਾ ਜਾਂ 5 ਮਹੀਨੇ ਬਾਅਦ ਹੁੰਦਾ ਵਾ, ਤਾਂ ਕੀ ਉਦ ਤੱਕ ਇਹ ਜਿਹੜੇ EMPLOYE ਹੈ 3 ਮਹੀਨੇ ਹੋਣ ਤੇ ਆ ਗਏ, ਉਹਨਾਂ ਨੂੰ ਸੈਲਰੀ ਨਹੀਂ ਮਿਲੀ, ਅਗਰ 4 ਮਹੀਨੇ 5 ਮਹੀਨੇ ਹੋਰ ਕਰਾਰ ਨਹੀਂ ਹੁੰਦਾ ਤਾਂ ਕੀ ਇਹ ਬਿਨਾਂ ਸੈਲਰੀ ਤੋਂ ਬੈਠੇ ਰਹਿਣਗੇ? ਰੋਟੀ ਕਿੱਥੋਂ ਖਾਣਗੇ? ਬੱਚਿਆਂ ਦੀ ਸਕੂਲ ਦੀ ਫੀਸਾਂ ਕਿੱਥੋਂ ਦੇਣਗੇ? ਸੋ ਮੈਂ ਇਹ ਕਹਿਣਾ ਕਿ ਕੋਈ ਐਸਾ ਹੱਲ ਕੱਢਿਆ ਜਾਵੇ ਕਿ ਇਹਨਾਂ ਦੀ ਸੈਲਰੀ ਇਹਨਾਂ ਨੂੰ ਮਿਲੇ, ਇਹਨਾਂ ਦਾ ਪਰਿਵਾਰ, ਇਹਨਾਂ ਦੀ ਗੁਜ਼ਰ ਬਸਰ ਸਹੀ ਤਰੀਕੇ ਨਾਲ ਹੋਵੇ। ਬਹੁਤ ਪਰੇਸ਼ਾਨ ਹੈ ਇਹ ਲੋਕ, ਬਹੁਤ ਪਰੇਸ਼ਾਨ ਹੈ ਇਹ ਲੋਕ, ਔਰ ਜੇ ਇਹ ਲੋਕ ਪਰੇਸ਼ਾਨ ਹੋਣਗੇ ਤਾਂ ਕੰਮ ਕਿਵੇਂ ਕਰਨਗੇ?
ਯਾਦਵ ਜੀ, ਸੱਚਾ ਯਾਦਵ ਜੀ, ਜਿਹੜਾ ਹੁਣ ਤੁਸੀਂ ਅੱਜ ਇਕੱਲੇ ਆਏ ਹੋ ਇੱਥੇ, ਉਹ ਮੁਲਾਜ਼ਮ ਵੀ ਤੁਹਾਡੇ ਨਾਲ ਆਉਣਾ ਚਾਹੁੰਦੇ ਸੀਗੇ, ਕਿਉਂ ਨਹੀਂ ਆਏ?
ਦੋਸਤ, ਮੁਲਾਜ਼ਮ ਡਰਦੇ ਹੈ ਦੋਸਤ, ਨੌਕਰੀ ਪੇਟ ਦਾ ਸਵਾਲ ਹੈ ਦੋਸਤ। ਉਹਨਾਂ ਨੂੰ ਇਹ ਡਰ ਹੈ ਕਿ ਜੇ ਕੱਲ੍ਹ ਨੂੰ ਕੈਮਰੇ ਦੇ ਅੱਗੇ ਅਸੀਂ ਆ ਗਏ ਤਾਂ ਕੱਲ੍ਹ ਨੂੰ ਸਾਨੂੰ ਇਹ ਨਾ ਕਹਿ ਦਿੱਤਾ ਜਾਵੇ ਵੀ ਤੁਸੀਂ ਕੈਮਰੇ ਦੇ ਅੱਗੇ ਕਿਉਂ ਆਏ, ਤੁਸੀਂ ਕਿਉਂ ਬੋਲੇ, ਕੋਈ ਹੋਰ ਅੱਗੇ ਆਇਆ। ਮੰਨ ਲਓ 2 ਆ ਜਾਣਗੇ, 4 ਆ ਜਾਣਗੇ, 10 ਆ ਜਾਣਗੇ, 20 ਆ ਜਾਣਗੇ। ਨੌਕਰੀ ਲਈ ਬਹੁਤ ਕੁਝ ਕਰਨਾ ਪੈਂਦਾ, ਸਹਿਣਾ ਵੀ ਪੈਂਦਾ। ਸੋ ਦੇਖੋ, ਮੈਂ ਆ ਗਿਆ ਨਾ ਉਹਨਾਂ ਦੀ ਆਵਾਜ਼ ਬਣ ਕੇ, ਮੈਂ ਉਹਨਾਂ ਦੀ ਆਵਾਜ਼ ਬਣ ਕੇ ਆਇਆ। ਮੈਂ ਅੱਜ ਬੇਨਤੀ ਕਰਨ ਆਇਆ, ਰਿਕੁਐਸਟ ਕਰਨ ਆਇਆ ਕਿ ਉਹਨਾਂ 109 ਲੋਕਾਂ ਬਾਰੇ ਨਹੀਂ, ਉਹਨਾਂ 109 ਲੋਕਾਂ ਦੇ ਨਾਲ ਜੁੜੇ ਅਗਰ 4 ਬੰਦੇ, ਮੈਂ ਬਾਰ-ਬਾਰ ਕਹਿ ਰਿਹਾ, 4 ਬੰਦੇ ਵੀ ਅਗਰ ਅਸੀਂ ਲਗਾਈਏ ਤਾਂ 500 550 ਬੱਚੇ ਦਾ, ਲੋਕਾਂ ਦਾ ਪੇਟ ਜਿਹੜਾ ਹੈਗਾ ਵਾ ਉਹ ਇੱਥੇ ਕਰ ਰਹੀ ਪ੍ਰਾਪਰਟੀ ਟੈਕਸ ਬ੍ਰਾਂਚ ਦੇ ਇੱਥੇ ਜਿਹੜੇ ਪ੍ਰਾਈਵੇਟ ਇਸ ਕੰਪਨੀ ਵੱਲੋਂ ਰੱਖੇ ਗਏ 109 ਮੁਲਾਜ਼ਮ, ਉਹਨਾਂ ਦਾ ਪੇਟ ਪਲਦਾ ਪਿਆ ਵਾ। ਸੋ ਉਹਨਾਂ ਦੇ ਵਾਸਤੇ ਅੱਜ ਮੈਂ ਇੱਥੇ ਆਵਾਜ਼ ਚੁੱਕਾ।